ਤਾਂ ਵਿਦੇਸ਼ੀ ਧਰਤੀ ਉੱਤੇ ਅਨਹੋਣੀਆਂ ਵਾਪਰਨ ਦਾ ਸਿਲਸਿਲਾ ਥੰਮ ਨਹੀਂ ਰਿਹਾ ਕਿ ਇੱਕ ਹੋਰ ਘਰ ਦਾ ਚਿਰਾਗ ਬੁਝ ਚੁੱਕਿਆ ਹੈ। ਦਰਅਸਲ 2.5 ਸਾਲ ਪਹਿਲਾਂ ਅਰਮਾਨੀਆ ਗਏ ਪੰਜਾਬੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਇਹ ਮੌਤ ਗੈਸ ਚੜਨ ਕਰਕੇ ਹੋਈ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹ ਗਮਗੀਨ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਿਓ ਜਿਹੜਾ ਹੈਗਾ ਆਪਣੇ ਪੁੱਤ ਦੀ ਫੋਟੋ ਨੂੰ ਫੋਨ ਦੇ ਵਿੱਚ ਵੇਖਦਾ ਹੋਇਆ ਨਮ ਅੱਖਾਂ ਉਸਦੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਰੋਂਦਾ ਕੁਰਲਾਉਂਦਾ ਅੰਦਰੋਂ ਹੀ ਅੰਦਰੋਂ ਨਜ਼ਰ ਆ ਰਿਹਾ ਪਿਓ। ਤਾਂ ਬੇਹੱਦ ਗਮਗੀਨ ਮਾਹੌਲ ਬਣਿਆ ਹੋਇਆ। ਘਰ ਦੇ ਹਾਲਾਤ ਵੇਖੇ ਜਾਣ ਤਾਂ ਘਰ ਦੇ ਹਾਲਾਤ ਵੀ ਬਹੁਤੇ ਚੰਗੇ ਨਹੀਂ ਨੇ। ਇਸ ਕਰਕੇ ਸੁਨਹਿਰੀ ਭਵਿੱਖ ਦੀ ਆਸ ਦੇ ਲਈ ਇਹ ਮੁੰਡਾ ਜਾਂਦਾ ਹੈ ਅਰਮਾਨੀਆ ਤਾਂ ਕਿ ਆਪਣੇ ਘਰ ਦੇ ਹਾਲਾਤਾਂ ਨੂੰ ਸੁਧਾਰ ਸਕੇ, ਪਰ ਉੱਥੇ ਜਾ ਕੇ ਜਦੋਂ ਇਸ ਦੇ ਨਾਲ ਅਨਹੋਣੀ ਵਾਪਰ ਜਾਂਦੀ ਹੈ ਤਾਂ ਜਿਸ ਤੋਂ ਬਾਅਦ ਵਿੱਚ ਪਰਿਵਾਰਿਕ ਮੈਂਬਰਾਂ ਦੇ ਸਿਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਤੁਹਾਨੂੰ ਦੱਸ ਦਿੰਦੇ ਕਿ ਸਮਰਾਲਾ ਦਾ ਰਹਿਣ ਵਾਲਾ ਸੀ ਇਹ ਅਮਨਦੀਪ, ਜੋ ਕਿ 2.5 ਸਾਲ ਪਹਿਲਾਂ ਜਿਹੜਾ ਅਰਮਾਨੀਆ ਗਿਆ ਹੋਇਆ ਸੀਗਾ, ਜਿੱਥੇ ਉਹ ਬੱਕਰੀਆਂ ਦੇ ਫਾਰਮ ਦੇ ਵਿੱਚ ਨੌਕਰੀ ਕਰਦਾ ਸੀ, ਜਿੱਥੇ ਡਾਕਟਰਾਂ ਦੇ ਦੱਸਣ ਮੁਤਾਬਿਕ ਜ਼ਹਿਰੀਲੀ ਗੈਸ ਚੜਨ ਦੇ ਨਾਲ ਉਸ ਦੀ ਮੌਤ ਹੋ ਚੁੱਕੀ ਹੈ। ਇਸ ਵਿਚਾਲੇ ਦੁਖਦਾਇਕ ਖਬਰ ਤਾਂ ਇਹ ਰਹੀ ਹੈ ਕਿ ਇਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀਗਾ, ਵਿਆਹਿਆ ਹੋਇਆ ਸੀ ਅਤੇ ਅਰਮਾਨੀਆ ਜਾਣ ਉੱਤੇ 10 ਦਿਨਾਂ ਬਾਅਦ ਉਸਦੇ ਘਰ ਧੀ ਨੇ ਜਨਮ ਲਿੱਤਾ ਸੀਗਾ ਤੇ ਉਸਦਾ ਚਿਹਰਾ ਵੀ ਚੰਗੀ ਤਰ੍ਹਾਂ ਵੇਖ ਨਹੀਂ ਪਾਇਆ। ਵੀਡੀਓ ਕਾਲ ਰਾਹੀਂ ਹੀ ਗੱਲਬਾਤ ਹੁੰਦੀ ਸੀ ਆਪਣੀ ਧੀ ਦੇ ਨਾਲ। ਤਾਂ ਕਹਿ ਲਿਆ ਜਾਵੇ ਕਿ ਗਲਵੱਕੜੀ ਵੀ ਆਪਣੀ ਧੀ ਨੂੰ ਜਿਹੜਾ ਉਹ ਪਾ ਨਾ ਸਕਿਆ ਤਾਂ ਉਸ ਤੋਂ ਪਹਿਲਾਂ ਹੀ ਰੱਬ ਨੂੰ ਪਿਆਰਾ ਹੋ ਗਿਆ। ਤਾਂ ਹੁਣ ਇਹ ਪੀੜਤ ਪਰਿਵਾਰ ਸਰਕਾਰ ਅੱਗੇ ਗੁਹਾਰ ਲਗਾ ਰਿਹਾ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਜਿਹੜੀ ਉਸਦੇ ਮੁੰਡੇ ਦੀ ਮ੍ਰਿਤਕ ਦੇਹ ਹੈ ਉਹ ਜੱਦੀ ਪਿੰਡ ਪਹੁੰਚਾਈ ਜਾਵੇ ਤਾਂ ਕਿ ਆਖਰੀ ਵਾਰ ਉਸ ਨੂੰ ਨਿਹਾਰ ਸਕਣ ਅਤੇ ਅੰਤਿਮ ਵਿਦਾਇਗੀ ਉਸ ਦੀ ਕਰ ਸਕੇ। ਤਾਂ ਫਿਲਹਾਲ ਕੀ ਕੁਝ ਕਹਿੰਦਾ ਨਜ਼ਰ ਆ ਰਿਹਾ ਪਰਿਵਾਰ, ਸੁਣਦੇ ਹਾਂ।
ਕੀ ਨਾਮ ਆ ਅੰਕਲ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਪਿੰਡ ਦਾ ਨਾਮ ਕੀ?
ਮਜਾਲੀ ਖੁਰਦ ਹੈ ਜੀ।
ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਮੇਰਾ ਬੇਟਾ ਜੀ।
ਕਿੱਥੇ ਗਿਆ ਸੀਗਾ ਜੀ?
ਅਰਮਾਨੀਆ ਜੀ।
ਕਿੰਨਾ ਸਮਾਂ ਪਹਿਲਾਂ ਗਿਆ ਸੀ?
2.5 ਸਾਲ ਹੋ ਗਏ ਜੀ।
ਤੇ ਉਸ ਦੀ ਮੌਤ ਦੀ ਖਬਰ ਕਦੋਂ ਮਿਲੀ ਤੁਹਾਨੂੰ?
ਸਾਨੂੰ ਜੀ 15 ਤਰੀਕ ਨੂੰ ਜੀ।
ਕਿਹਨੇ ਦਿੱਤੀ ਸੀ ਖਬਰ?
ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ।
ਔਰ ਕੀ ਹੋਇਆ ਕੀ ਸੀ, ਪਤਾ ਲੱਗਿਆ ਕੁਛ?
ਸਾਨੂੰ ਤਾਂ ਜੀ ਐਂ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ। ਹਾਂਜੀ।
ਔਰ ਇਸ ਸਮੇਂ ਦੌਰਾਨ ਜਿੱਦਾਂ ਬਾਹਰ ਗਿਆ, ਆਇਆ, ਚੱਕਰ ਲਾਇਆ ਉਹਨੂੰ ਕੋਈ?
ਨਹੀਂ ਜੀ।
ਕਿੰਨੀ ਕੀ ਉਮਰ ਸੀਗੀ ਬੇਟੇ ਦੀ?
ਉਮਰ 25 25 ਕੁ ਹੈ ਜੀ।
ਹਾਂਜੀ।
ਹਾਂ, 25 ਹੈ ਜੀ।
ਮੈਰਿਡ ਸੀਗਾ ਜੀ?
ਹਾਂਜੀ।
ਬੱਚਾ ਹੈਗਾ ਕੋਈ?
ਹਾਂਜੀ, ਗੁੱਡੀ ਹੈ ਜੀ ਛੋਟੀ।
ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹਦੇ ਨਾਲ ਤੁਹਾਡੀ?
ਸਾਡੀ ਜੀ 15 ਤਰੀਕ ਨੂੰ ਹੋਈ ਹੈ ਜੀ।
15।
15 ਤੋਂ ਪਹਿਲਾਂ 13 ਨੂੰ।
13 ਨੂੰ ਜੀ।
13।
ਹਾਂਜੀ।
ਕੀ ਕਹਿ ਰਹੇ ਸੀਗੇ, ਠੀਕ ਸੀਗੇ ਉੱਧਰ?
ਹਾਂ, ਉਦੋਂ ਠੀਕ ਦੀ ਜੀ। ਕਹਿੰਦਾ ਵੀ ਮੈਂ ਰਾਤ ਨੂੰ ਗੱਲ ਕਰੂੰਗਾ ਵੀ ਚਾਰਜ ਘੱਟ ਆ, ਫਿਰ ਬਾਅਦ ਚ ਉਹਦਾ ਕੋਈ ਫੋਨ ਨਹੀਂ ਜੀ ਆਇਆ ਹੈਗਾ। ਹਾਂਜੀ।
ਕੀ ਆਪਣੇ ਮੰਗ ਕੀ ਕਰਦੇ ਹੋ? ਕਿ ਪਤਾ ਲੱਗਿਆ ਵੀ ਬੋਡੀ ਕਦੋਂ ਆਵੇਗੀ, ਕਦੋਂ?
ਬੋਡੀ ਨੂੰ ਤਾਂ ਜੀ ਸਾਨੂੰ ਆਹੀ ਕਹੀ ਜਾਂਦੇ ਨੇ ਵੀ ਤੁਹਾਨੂੰ ਕੱਲ੍ਹ ਨੂੰ ਦੱਸਦੇ ਹਾਂ, ਅੱਜ ਦੱਸਦੇ ਹਾਂ। ਅਸੀਂ ਤਾਂ ਆਹੀ ਕਹਿੰਦੇ ਵੀ ਬਹੁਤ ਦਿਨ ਹੋ ਗਏ। ਹਾਂਜੀ।
ਇੱਥੇ ਲੋਕਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅਸੀਂ ਸਭ ਨੂੰ ਚਿੱਠੀਆਂ ਪਾਈਆਂ ਹੋਈਆਂ ਜੀ। ਹਾਂਜੀ।
ਕੀ ਆਖਣਾ ਉਹਨਾਂ ਦਾ?
ਵੀ ਅਸੀਂ ਤਾਂ ਆਹੀ ਕਹਿੰਦੇ ਵੀ ਸਾਡੀ ਹੈਲਪ ਕਰੋ ਜੀ। ਹਾਂ, ਵੀ ਜੀ, ਅਸੀਂ ਗਰੀਬ ਬੰਦੇ ਹਾਂ।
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 ਤੇ ਪ੍ਰਸ਼ਾਸਨ ਦਾ ਜਾਂ ਬਾਹਰ ਵਾਲੇ ਜਿਹੜੇ ਵੀ ਹੈਗੇ ਆ ਉਹਦੇ ਦੋਸਤ ਮਿੱਤਰ ਕੀ ਕਹਿ ਰਹੇ ਨੇ ਇਹ?
ਸਾਨੂੰ ਤਾਂ ਜੀ ਕੋਈ ਕੁਛ ਨਹੀਂ ਕਹਿ ਰਿਹਾ। ਹਾਂ, ਬਸ ਉਹੀ ਕਹਿੰਦੇ ਨੇ ਡਾਕਟਰ ਜੀ ਨੂੰ, ਉਹਨਾਂ ਨੂੰ ਪੁੱਛਦੇ ਹਾਂ ਅਸੀਂ ਵੀ ਸਾਡਾ ਜੀ ਆ ਚੱਲ ਰਿਹਾ, ਵੀ ਅਸੀਂ ਭਾਲ ਕਰਦੇ ਹਾਂ। ਹਾਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਅੱਗੇ ਤਾਂ ਆਹੀ ਕਹਿੰਦੇ ਜੀ ਉਹਦੀ ਬਾਡੀ ਆਵੇ ਜੀ, ਅਸੀਂ ਤਾਂ ਆਹੀ ਮਿਹਨਤ ਕਰਦੇ ਹਾਂ ਬਸ, ਹੋਰ ਤੁਹਾਡੀ ਕੋਈ।
ਪਰਿਵਾਰ ਚ ਕੌਣ ਕੌਣ ਆ ਹੋਰ?
ਇੱਕ ਜੀ ਮੇਰੀ ਘਰੋਂ ਆ ਜੀ ਮੇਰੀ ਨੂੰਹ ਆ, ਇੱਕ ਪੋਤੀ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਕੌਰ।
ਕੀ ਲੱਗਦੀ ਸੀ ਜਿਹਨਾਂ ਦੀ ਡੈਥ ਹੋਈ?
ਹਸਬੈਂਡ ਸੀ ਜੀ।
ਲਾਸਟ ਟਾਈਮ ਕਦੋਂ ਗੱਲ ਹੋਈ?
ਸ਼ੁੱਕਰਵਾਰ ਰਾਤ ਨੂੰ।
ਕੀ ਕਹਿੰਦੇ ਸੀਗੇ ਤੁਹਾਨੂੰ?
ਸਾਨੂੰ ਕਹਿੰਦੇ ਫੋਨ ਚਾਰਜ ਲਾ ਕੇ ਸੁਬਾਹ ਗੱਲ ਕਰੂੰਗੇ ਵੀ ਰੋਟੀ ਖਾਣੀ ਹੈ ਜੀ, ਮੈਂ ਰੋਟੀ ਖਾਣ ਲੱਗਾ ਜੀ।
ਫੋਨ ਉਹਨਾਂ ਦਾ ਆਉਂਦਾ ਵੀ ਸੀ ਰੋਜ਼ ਆਉਂਦਾ ਸੀ?
ਹਾਂਜੀ, ਡੇਲੀ ਆਉਂਦਾ ਸੀ।
ਕੁਛ ਉਹਨਾਂ ਨੇ ਇੱਥੇ ਆਉਣ ਲਈ ਵੀ ਕਿਹਾ ਸੀਗਾ, ਕਦੋਂ ਆਉਣਾ ਸੀ?
ਦਸੰਬਰ ਮਹੀਨੇ 'ਚ ਗਿਆ ਸੀ, 12 ਮਹੀਨੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਘਰ 'ਚ ਘਰੇਲੂ, ਹਾਂਜੀ, ਘਰੇਲੂ।
ਘਰੇਲੂ? ਤੇ ਬੱਚੇ ਦੀ ਉਮਰ ਕਿੰਨੀ ਹੈਗੀ ਹੈ?
ਇਹਨੂੰ ਜੀ ਦੂਜਾ ਸਾਲ, 2 ਸਾਲ ਪੂਰੇ ਹੋ ਗਏ।
ਤੇ ਬੱਚਾ ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਹੋਇਆ ਜੀ?
ਹਾਂਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ ਤੁਹਾਡੇ?
ਮੰਮੀ ਜੀ, ਸਾਡੇ ਪਾਪਾ ਜੀ, ਮੇਰੀ ਬੇਟੀ ਤੇ ਮੈਂ ਜੀ। ਤਿੰਨ ਮੇਰੀਆਂ ਨਣਦਾਂ ਨੇ ਵੀ ਵਿਆਹੀਆਂ ਹੋਈਆਂ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਅਸੀਂ ਸਾਨੂੰ ਮਦਦ ਕੀਤੀ ਜਾਵੇ ਸਾਡੀ, ਸਾਡਾ ਜਿਵੇਂ ਕਿਵੇਂ ਵੀ ਸਾਨੂੰ ਸਾਹਮਣੇ ਪਤਾ ਲੱਗੇ ਵੀ ਕੀ ਹੋਇਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵੰਤ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਜਰਗਾ ਜੀ।
ਤੁਹਾਡੇ ਕੀ ਲੱਗਦੇ ਸੀ ਜਿਹਨਾਂ ਦੀ ਮੌਤ ਹੋਈ?
ਮੇਰੇ ਸਾਲਾ ਸਾਹਿਬ ਤੋਂ ਜੀ ਇਹ, ਜਿਨ੍ਹਾਂ ਦੀ ਡੈਥ ਹੋਈ ਹੈ ਜੀ।
ਹਾਂ। ਹਾਂ।
ਤੇ ਇਹਨਾਂ ਦੀ ਜਿਹੜੀ ਵੀ ਸਿਸਟਰ ਆ ਮੇਰੇ ਘਰੇ ਮੈਰਿਡ ਨੇ ਮੇਰੇ ਨਾਲ ਜੀ।
ਇਹ ਕਿਵੇਂ ਵਾਪਰਿਆ?
ਜੋ ਦੱਸਣ ਅਨੁਸਾਰ ਸਰ ਗੱਲ ਹੋਈ ਆ ਉਹਨਾਂ ਨਾਲ, ਡਾਕਟਰ ਸਾਹਿਬ ਦਾ ਸਾਨੂੰ 15 ਤਰੀਕ ਨੂੰ ਫੋਨ ਆਇਆ, ਜੋ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦੀ ਜ਼ਹਿਰੀਲੀ ਗੈਸ ਦੇ ਕਾਰਨ ਡੈਥ ਹੋਈ ਹੈ, ਜੋ ਉਹਨਾਂ ਨੇ ਦੱਸਿਆ ਤੁਹਾਨੂੰ।
ਫੋਨ 'ਤੇ ਤੁਹਾਡੇ ਨਾਲ ਕਦੇ ਗੱਲ ਹੋਈ?
ਹਾਂਜੀ, ਲਾਸਟ ਟਾਈਮ ਮੈਂ ਇੱਥੇ ਹੀ ਇਹਨਾਂ ਕੋਲ ਹੀ ਆਇਆ ਹੋਇਆ ਸੀ ਤੇ 13 ਤਰੀਕ ਤੋਂ ਬਾਅਦ, ਫਰਾਈਡੇ ਤੋਂ ਬਾਅਦ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਹੋਈ। ਜਦੋਂ ਅਸੀਂ ਉਹਨਾਂ ਨੂੰ ਬੌਸ ਨੂੰ ਫੋਨ ਕਰ ਰਹੇ ਸੀ, ਉਹਦੇ ਬੌਸ ਦੀ ਪ੍ਰੋਬਲਮ ਇਹ ਸੀ ਵੀ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤੇ ਉਹ ਆਪਣੀ ਉੱਧਰ ਮਾਤਰ ਭਾਸ਼ਾ ਬੋਲਦੇ ਨੇ, ਤੇ ਇੰਡੀਅਨ ਡਾਕਟਰ ਆਪਣੇ, ਇਹਨਾਂ ਨੇ ਸਾਨੂੰ ਇਹ ਨਿਊਜ਼ ਦਿੱਤੀ ਹੈ ਸਰ।
ਹਾਂ।
ਹਾਂਜੀ।
ਔਰ ਕਦੋਂ ਕੀ ਕਹਿ ਰਹੇ ਆ ਉੱਥੇ, ਕੀ ਫਾਰਮੈਲਿਟੀ ਹੈ?
ਫਾਰਮੈਲਿਟੀ ਉਹਨਾਂ ਦੇ ਦੱਸਣ ਮੁਤਾਬਕ ਸਰ ਹਲੇ ਚੱਲ ਰਹੀਆਂ, ਇਨਵੈਸਟੀਗੇਟ ਕਰ ਰਹੇ ਨੇ। ਸਾਨੂੰ ਦੁੱਖ ਇਹ ਗੱਲ ਦਾ ਹੈਗਾ ਵੀ ਹਲੇ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਹਲੇ ਤੱਕ ਸਾਡੀ ਕੋਈ ਖਬਰ ਨਹੀਂ ਲੈਣ ਆਇਆ, ਨਾ ਸਾਡੇ ਨਾਲ ਅੱਗੇ ਨਾ ਦੁੱਖ ਵੰਡਾਇਆ। ਸਾਡੀ ਕਿਸੇ ਅੱਗੇ ਕੋਈ ਇੱਦਾਂ ਦੀ ਡਿਮਾਂਡ ਨਹੀਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਿਹਾ ਸੀ। ਸਾਡੀ ਬਸ ਇਹੀ ਡਿਮਾਂਡ ਆ ਵੀ ਸਾਡੀ ਉਹਦੀ ਬੋਡੀ ਲਿਆਉਣ 'ਚ ਸਾਡੀ ਹੈਲਪ ਕੀਤੀ ਜਾਵੇ।
ਤਾਂ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਇਹਦੇ?
ਹਾਂਜੀ ਸਰ, ਪ੍ਰਸ਼ਾਸਨ ਨੂੰ ਸਾਰੇ ਅਸੀਂ ਲੈਟਰਾਂ ਵਗੈਰਾ, ਸੀਐਮ ਪੰਜਾਬ, ਸਾਰਿਆਂ ਨੂੰ ਅਸੀਂ ਕੱਢ ਚੁੱਕੇ ਹਾਂ ਸਰ, ਪਰ ਹਜੇ ਤੱਕ ਨਾ ਕਿਸੇ ਦਾ ਫੋਨ, ਨਾ ਕੋਈ ਆਪ, ਨਾ ਉਹਨਾਂ ਦਾ ਕੋਈ ਨੁਮਾਇੰਦਾ ਸਾਡੇ ਤੱਕ ਨਹੀਂ ਪਹੁੰਚਿਆ ਸਰ।
ਹਾਂ। ਔਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹਨਾਂ ਦੇ ਪਰਿਵਾਰ 'ਚ ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਮਦਰ। ਇਹਨਾਂ ਦੇ 2 ਸਾਲ ਵਿਆਹ ਨੂੰ ਹੋ ਗਏ ਸੀ, ਹਲੇ ਵਿਚਾਰੇ ਨੇ ਬੇਟੀ ਦਾ ਮੂੰਹ ਵੀ ਨਹੀਂ ਦੇਖਿਆ ਜੀ। ਇਹਦੇ ਜਾਣ ਤੋਂ 10 ਦਿਨ ਬਾਅਦ ਇਹਦੀ ਬੇਟੀ ਹੋਈ ਆ। ਤੇ ਨੰਬਰ 2 ਤੇ ਇਹਨਾਂ ਦੇ ਤਿੰਨ ਸਿਸਟਰ ਨੇ, ਮੈਰਿਡ ਨੇ ਜੀ। ਤੇ ਬਸ ਇਹੀ ਪਰਿਵਾਰ ਹੈ ਜੀ, ਗਰੀਬ ਪਰਿਵਾਰ ਹੈ ਜੀ, ਇਹ ਦਿਹਾੜੀ ਜੋਤੇ ਵਾਲੇ ਨੇ ਵਿਚਾਰੇ। ਹਾਂਜੀ, ਉਹ ਵਿਚਾਰਾ ਰੋਜ਼ਗਾਰ ਦੇ ਚੱਕਰ ਤਾਂ ਸਰ ਬਾਹਰ ਗਿਆ ਸੀ ਤੇ ਪਰ ਹਾਲੇ ਤੱਕ ਸਾਡੀ ਕੋਈ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕਿਸੇ ਵੱਲੋਂ।
ਕੀ ਮੰਗ ਕੀ ਕਰਦੇ?
ਮੰਗ ਤਾਂ ਸਰ ਜੋ ਵੀ ਜਾਣਕਾਰ ਹੈ ਇਸ ਮਸਲੇ ਦਾ ਜਾਂ ਪ੍ਰਸ਼ਾਸਨ ਆ, ਸਾਡੀ ਉਸ ਵੱਲੋਂ ਹੈਲਪ ਕੀਤੀ ਜਾਵੇ। ਅਸੀਂ ਸਾਰੇ ਵੀਰਾਂ ਤੋਂ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਹਾਂ ਕਿ ਸਾਨੂੰ ਕੋਈ ਰਾਹ ਪਾਇਆ ਜਾਵੇ ਜਿਹਦੇ ਨਾਲ ਉਹਦੀ ਬੋਡੀ ਛੇਤੀ ਤੋਂ ਛੇਤੀ ਸਾਡੇ ਤੱਕ ਪਹੁੰਚ ਸਕੇ ਸਰ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.